ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੀਟਿੰਗ ਹਾਲ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਸੀਨੀਅਰ ਆਗੂ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਵਿੱਚ ਵੱਖ-ਵੱਖ ਦਿੱਗਜ ਆਗੂਆਂ ਸਮੇਤ ਵੱਡੀ ਗਿਣਤੀ ਵਿੱਚ ਵਰਕਰਾਂ ਅਤੇ ਆਗੂਆਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਮੀਟਿੰਗ ਵਿੱਚ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਵਿਚਾਰ ਚਰਚਾ ਕੀਤੀ ਗਈ। ਸੀਨੀਅਰ ਅਕਾਲੀ ਆਗੂ ਇਕਬਾਲ ਸਿੰਘ ਝੁੰਦਾ ਤੇ ਜਥੇਦਾਰ ਐਡਵੋਕੇਟ ਗੁਰਜੀਤ ਸਿੰਘ ਤਲਵੰਡੀ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਵੱਲੋਂ 15 ਲੱਖ ਦੇ ਕਰੀਬ ਮੈਂਬਰਸ਼ਿਪ ਭਰਤੀ ਕਰਕੇ ਡੈਲੀਗੇਟ ਦੀ ਚੋਣ ਕੀਤੀ ਜਾਵੇਗੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ। ਉਸ ਦੇ ਸੰਬੰਧ ਵਿੱਚ ਹਲਕਾ ਵਾਈਜ਼ ਮੀਟਿੰਗਾਂ ਕਰਕੇ ਜ਼ਿਲ੍ਹੇ ਦੇ ਔਰ ਸਟੇਟ ਦੇ ਡੈਲੀਗੇਟਾਂ ਦੀ ਚੋਣ ਪ੍ਰਕਿਰਿਆ ਜਿਹੜੀ ਸੰਗਤ ਦੀ ਪ੍ਰਵਾਨਗੀ ਨਾਲ, ਜਿਨ੍ਹਾਂ ਨੇ ਭਰਤੀਆਂ ਕਾਪੀਆਂ ਭਰਤੀ ਕਰੀਆਂ, ਉਹ ਪ੍ਰਕਿਰਿਆ ਅਸੀਂ ਮੁਕੰਮਲ ਕਰਨ ਜਾ ਰਹੇ ਹਾਂ। ਉਹ ਪਹਿਲੀ ਵਾਰੀ ਹੋਇਆ ਬਹੁਤ ਲੰਮੇ ਸਮੇਂ ਬਾਅਦ ਕਿ ਡੈਲੀਗੇਟ ਦੇ ਜਿਹੜੀ ਚੋਣ ਹੈ ਉਹ ਸੰਗਤ ਦੀ ਪ੍ਰਵਾਨਗੀ ਨਾਲ ਹੋ ਰਹੀ ਹੈ। ਨਹੀਂ ਤਾਂ ਅੱਗੇ ਚੰਡੀਗੜ੍ਹੋਂ ਲਿਸਟ ਆਉਂਦੀ ਹੁੰਦੀ ਸੀ ਤੇ ਉਹਨੂੰ ਉਹੀ ਬਣ ਜਾਂਦੀ ਸੀ। ਵਰਕਰਾਂ ਨੂੰ, ਜਿਹੜੇ ਕੰਮ ਕਰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਹੋਇਆ ਕੀ। ਸੋ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਸੀ ਕਿ ਸੰਗਤ ਤੋਂ ਪ੍ਰਵਾਨਗੀ ਕਰਾ ਕੇ ਆਪਾਂ ਉਹ ਫੈਸਲਾ ਜਿਹੜਾ ਉਹ ਕਰਨਾ। ਸੋ ਅੱਜ ਅਸੀਂ ਉਸ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਿੰਨੋਂ ਹਲਕਿਆਂ ਦੀ ਉਹ ਪ੍ਰਕਿਰਿਆ ਤਕਰੀਬਨ ਜਿਹੜੀ ਸਹਿਮਤੀ ਨਾਲ ਮੁਕੰਮਲ ਕਰੀ ਹੈ ਔਰ ਹੁਣ ਅਸੀਂ ਉਹ ਲਿਸਟ ਉੱਥੇ ਜਾ 5-10 ਮਿੰਟ ਵਿੱਚ ਬੈਠ ਕੇ ਉੱਥੇ ਦਫ਼ਤਰ ਦੇ ਦਿੰਦੇ ਹਾਂ, ਅਨਾਉਂਸ ਕਰ ਦਿਆਂਗੇ। ਸਾਰਿਆਂ ਨੇ ਸੰਗਤ ਨੇ ਪ੍ਰਵਾਨਗੀ ਦਿੱਤੀ ਹੈ ਔਰ ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਜ਼ਿਲ੍ਹੇ ਦੀ ਮੁਕੰਮਲ ਹੋ ਜਾਏਗੀ।
ਅਕਾਲੀ ਬੀਜੇਪੀ ਗੱਠਜੋੜ ਦੀ ਬੜੀ ਚਰਚਾ ਬਣੀ ਹੋਈ ਹੈ।
ਅਸੀਂ ਹਲੇ ਕਿਸੇ ਗੱਠਜੋੜ, ਕਿਸੇ ਗੱਲਬਾਤ, ਸਾਡਾ ਕੋਈ ਹਲੇ ਕੁਝ ਨਹੀਂ ਹੈ। ਅਸੀਂ ਤਾਂ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਲਈ ਇੱਕ ਜਮਾਤ ਖੜ੍ਹੀ ਕਰਨੀ ਹੈ, ਜਿਹੜੀ ਹਲੇ ਤੱਕ ਕਿਤੇ ਨਜ਼ਰ ਨਹੀਂ ਆਉਂਦੀ। ਇਹ ਗੱਠਜੋੜ ਦੇ ਜਿਹੜੇ ਇਹ ਸੱਤਾ ਦੇ ਸਮਝੌਤਿਆਂ ਦੀ ਗੱਲ ਹੈ, ਅਸੀਂ ਸੱਤਾ ਦੇ ਸਮਝੌਤਿਆਂ ਦੀ ਗੱਲ ਨਹੀਂ ਕਰਨੀ, ਅਸੀਂ ਪੰਥ ਔਰ ਪੰਜਾਬ ਦੇ ਏਜੰਡੇ ਦੀ ਗੱਲ ਕਰਨੀ ਹੈ।
ਲੈਂਡ ਪੂਲਿੰਗ ਜਿਹੜੀ ਚੱਲ ਰਹੀ ਹੈ, ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ,
ਉਹਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਇਹ ਸਿਰਫ ਪੰਜਾਬ ਨੂੰ ਉਜਾੜ ਕੇ ਇੱਥੇ ਗੈਰ ਪੰਜਾਬੀਆਂ ਨੂੰ ਵਸਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹਦੇ ਤੇ ਦਿੱਲੀ ਦੀ ਸਰਕਾਰ, ਕੇਜਰੀਵਾਲ ਔਰ ਉਹਨਾਂ ਦੀ ਟੀਮ ਪੰਜਾਬ ਨੂੰ ਇੱਕ ਕਲੋਨੀ ਸਮਝ ਕੇ ਲੁੱਟ ਰਹੀ ਹੈ ਔਰ ਪੰਜਾਬ ਨੂੰ ਉਜਾੜ ਕੇ ਇੱਥੇ ਪਤਾ ਨਹੀਂ ਵਸਾਉਣਾ ਕਿਹਨੂੰ ਚਾਹੁੰਦੇ ਨੇ। ਇਹ ਪ੍ਰਕਿਰਿਆ ਨੂੰ ਪੂਰਨ ਰੂਪ ਵਿੱਚ ਪੰਜਾਬ ਹੈ ਜਿਹੜਾ ਰੱਦ ਕਰਦਾ ਔਰ ਅਸੀਂ ਵੀ ਆਪਣੇ ਵੱਲੋਂ ਰੱਦ
ਸ਼ਾਂਤਮਈ ਵਿਰੋਧ ਕਰੋਗੇ ਕਿ ਧਰਨੇ ਵਗੈਰਾ ਤੁਸੀਂ ਵੀ ਕੋਈ ਮੁਜ਼ਾਹਰਾ?
ਬਿਲਕੁਲ ਪੂਰਾ ਸਾਥ ਦੇਵਾਂਗੇ। ਜੋ ਐਸਕੇਐਮ ਫੈਸਲਾ ਲਊਗਾ, ਉਹਨਾਂ ਦੀ ਮੀਟਿੰਗ 'ਚ ਵੀ ਕਹਿ ਕੇ ਆਏ ਹਾਂ, ਉਹਨਾਂ ਦੇ ਨਾਲ ਵੀ ਪੂਰਾ ਸਹਿਯੋਗ ਕਰਾਂਗੇ। ਜੋ ਅਸੀਂ ਆਪਦੇ ਵੱਲੋਂ ਕਰ ਸਕਦੇ ਹਾਂ, ਅਸੀਂ ਉਹ ਵੀ ਪੂਰਾ ਕਰਾਂਗੇ।
ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਵਸ ਜਿਹੜਾ ਸਰਕਾਰ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਉਹਦਾ ਵਿਰੋਧ ਕਰ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਮੈਂ ਤਾਂ ਇਹ ਮਹਿਸੂਸ ਕਰਦਾ ਕਿ ਜਿਹੜੇ ਐਡੇ ਉੱਚੇ ਔਰ ਸੁੱਚੇ ਦਿਹਾੜੇ ਹੁੰਦੇ ਨੇ, ਜਿੱਡੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੈ, ਕੁਰਬਾਨੀ ਹੈ, 350 ਸਾਲ ਸਮਾਗਮ ਆਪਾਂ ਮਨਾਉਣੇ ਨੇ। ਸੋ ਕਿਸੇ ਨੂੰ ਵੀ ਧਿਰ ਨੂੰ ਕੋਈ, ਅਸੀਂ ਆ, ਸਰਕਾਰ ਹੈ, ਐਸਜੀਪੀਸੀ ਹੈ, ਇਹਨਾਂ ਚੀਜ਼ਾਂ 'ਚ ਪ੍ਰੈਸਟੀਜ ਨਹੀਂ ਬਣਾਉਣੀ ਚਾਹੀਦੀ। ਇਹ ਏਡੇ ਵੱਡੇ ਜਿਹੜੇ ਪਵਿੱਤਰ ਦਿਹਾੜੇ ਨੇ, ਇਹ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ।
2 ਦਸੰਬਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਭਾ ਵੱਲੋਂ ਸੁਣਾਏ ਫੈਸਲੇ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਭਰਤੀ ਦੀ ਮੁਹਿੰਮ ਸੀ, ਉਹ ਮੁਕੰਮਲ ਹੋਈ। 15 ਲੱਖ ਤੋਂ ਜੈਨੂਅਨ ਭਰਤੀ ਜਿਹੜੀ ਉਹ ਟੱਪ ਗਈ ਜੀ, ਤੇ ਉਹਦੇ ਤਹਿਤ ਹੁਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਜਿਹੜੀ 50,000 ਤੋਂ ਵੱਧ ਭਰਤੀ ਹੋ ਚੁੱਕੀ ਹੈ, ਉਹਦੇ ਮੁਤੱਲਕ ਜਿਨ੍ਹਾਂ ਨੇ ਕਾਪੀਆਂ ਭਰਾਈਆਂ ਨੇ, ਉਹ ਸਾਰੇ ਵਾਲੰਟੀਅਰ ਸਾਹਿਬਾਨਾਂ ਨੂੰ ਅੱਜ ਸੱਦ ਕੇ ਡੈਲੀਗੇਟ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸਟੇਟ ਡੈਲੀਗੇਟ ਵੀ ਪਏ ਨੇ, ਜਿਨ੍ਹਾਂ ਨੇ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਵੀ ਚੋਣ ਕਰਨੀ ਹੈ, ਤੇ ਜ਼ਿਲ੍ਹਾ ਡੈਲੀਗੇਟ ਪਏ ਨੇ, ਜਿਨ੍ਹਾਂ ਨੇ ਜ਼ਿਲ੍ਹਾ ਜਥੇਬੰਦੀ ਵਿੱਚ ਆਪਦੇ ਸੁਝਾਅ ਦੇਣੇ, ਯੋਗਦਾਨ ਦੇਣਾ ਹੈ। ਉਹਨਾਂ ਸਾਰਿਆਂ ਦੇ ਮੁਤੱਲਕ ਅੱਜ ਮੀਟਿੰਗ ਸੀ। ਹਾਲ ਕਿੱਡਾ ਭਰਿਆ ਹੋਇਆ ਤੇ ਇਹ ਸਿਰਫ ਡੈਲੀਗੇਟਾਂ ਦੀ ਮੀਟਿੰਗ ਹੈ, ਤੇ ਇਹਨਾਂ ਨੇ ਗਾਂਹ ਗਾਂਹ 5 5, 10 10 ਕਾਪੀਆਂ ਭਰਾਈਆਂ ਹੋਈਆਂ। ਹਲਕਾ ਫਤਿਹਗੜ੍ਹ ਸਾਹਿਬ 'ਚ ਮੈਂ ਚੈਲੰਜ ਕਰਦਾ, ਓਪਨ ਚੈਲੰਜ, ਭਾਵੇਂ ਜਿਹੜੇ ਦਾਗੀ ਨੇ ਉਹ ਹੋ ਜਾਣ ਜਾਂ ਕੋਈ ਹੋਰ ਪਾਰਟੀ, ਜੈਨੂਅਨ ਭਰਤੀ 50,000 ਤੋਂ ਉੱਪਰ ਦੀ ਦਿਖਾ ਦੇਣ ਤੇ ਵਰਕਰ ਦਿਖਾ ਦੇਣ। ਇੱਕ ਇੱਕ ਬੰਦੇ ਦਾ ਆਧਾਰ ਕਾਰਡ, ਮੋਬਾਈਲ ਨੰਬਰ, ਜਿਹਨੂੰ ਕੋਈ ਸ਼ੰਕਾ ਹੈ ਉਹ ਸੰਪਰਕ ਕਰ ਲੇ। ਤੇ ਮੈਂ ਤੁਹਾਡੇ ਰਾਹੀਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੂੰਗਾ, ਬਹੁਤ ਥੋੜਾ ਸਮਾਂ ਰਹਿ ਗਿਆ। ਮੈਨੂੰ ਪਤਾ ਮਨ ਤੁਹਾਡੇ ਸਾਰਿਆਂ ਦੇ ਬਣੇ ਹੋਏ ਆ, ਪਰ ਤੁਹਾਡੇ ਕਿਸੇ ਕੋਈ ਸਕੂਲ, ਕੋਈ ਕਾਲਜ, ਕੋਈ ਯੂਨੀਵਰਸਿਟੀ ਚ ਦਾ ਦਾਬੇ ਤੁਹਾਡੇ ਤੇ ਪੈ ਰਹੇ ਨੇ। ਤੁਸੀਂ ਬਹੁਤ ਸਿਹਾ, ਪਰ ਥੋੜਾ ਜਿਹਾ ਸਮਾਂ ਹੋਰ ਰਹਿ ਗਿਆ। ਮੈਨੂੰ ਪਤਾ ਤੁਹਾਡੇ ਸਾਰਿਆਂ ਦੇ ਫੋਨ ਮੇਰੇ ਕੋਲ ਆ ਚੁੱਕੇ ਆ। ਬਹੁਤ ਛੇਤੀ ਜਦੋਂ ਹੁਣ ਢਾਂਚਾ ਅਨਾਉਂਸ ਹੋਊਗਾ, ਪਰ ਤੁਹਾਨੂੰ ਬੇਨਤੀ ਕਰਦਾ ਨੂੰ ਖੁੱਲ੍ਹ ਕੇ ਸਾਹਮਣੇ ਆ ਜਾਓ। ਪੰਥ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਖੜਨ ਦਾ ਇਹੀ ਸਹੀ ਸਮਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।